ਸਤਿ ਸ੍ਰੀ ਅਕਾਲ ਦੋਸਤੋ, ਗੱਲ ਕਰਦੇ ਹਾਂ ਪੰਜਾਬ ਦੇ ਮਸ਼ਹੂਰ ਗਾਇਕ rajvir jwanda, ਜੋ ਪਿਛਲੇ ਦਿਨੀ ਇੱਕ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਉਹਨਾਂ ਨਾਲ ਦੁਰਘਟਨਾ ਘਟੀ, ਉਸ ਤੋਂ ਬਾਅਦ ਗਿਆਰਾਂ ਦਿਨ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜਦੇ ਹੋਏ ਫੋਰਟਿਸ ਹਸਪਤਾਲ ਮੋਹਾਲੀ ਦੇ ਵਿੱਚ ਇਸ ਸੰਸਾਰ ਨੂੰ ਅਲਵਿਦਾ ਆਖ ਗਏ। ਕਿਤੇ ਉਹਨਾਂ ਦੀ ਜਿਹੜੀ ਇਹ ਮੌਤ ਹੈ, ਉਹ ਕਿਤੇ ਨਾ ਕਿਤੇ ਬਹੁਤ ਵੱਡੇ ਜਿਹੜੇ ਸਵਾਲ ਖੜ੍ਹੇ ਕਰਕੇ ਗਈ ਹੈ ਕਿ ਬਹੁਤ ਸਾਰੇ ਭੇਦ ਜਿਹੜੇ ਨੇ, ਬਹੁਤ ਸਾਰੇ ਤੱਥ ਨੇ, ਉਹ ਸਾਰਿਆਂ ਵੱਲੋਂ ਜਿਹੜੇ ਛੁਪਾ ਲਏ ਗਏ ਨੇ। ਇਸ ਵਕਤ ਸੋਸ਼ਲ ਮੀਡੀਆ ਦੇ ਉੱਪਰ ਇਸ ਦੇ ਸੰਬੰਧ ਵਿੱਚ ਬਹੁਤ ਸਾਰੀਆਂ ਹੁਣ ਪੋਸਟਾਂ ਜਿਹੜੀਆਂ ਉਹ ਵਾਇਰਲ ਹੋ ਰਹੀਆਂ ਨੇ।
ਅਸਲਾਮ ਅਲੈਕੁਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਨਾ ਵਧੀਆ ਹੋਵੋਗੇ, ਹੱਸਦੇ ਵਸਦੇ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। rajvir jwanda ਨੂੰ ਲੈ ਕੇ ਬੜੇ ਹੀ ਵੱਡੇ ਜਿਹੜੇ ਖੁਲਾਸੇ ਨੇ ਉਹ ਕੀਤੇ ਜਾ ਰਹੇ ਨੇ। ਇੱਥੇ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਕਿ rajvir jwanda ਦੀ ਮੌਤ ਐਕਸੀਡੈਂਟ ਨਾਲ ਨਹੀਂ ਹੋਈ, ਬਲਕਿ ਇਹ ਕੋਈ ਪਲਾਨ ਮਰਡਰ ਹੈ, ਕਿਉਂਕਿ rajvir jwanda ਦੇ ਨਾਲ ਜਿਹੜੇ ਦੋਸਤ ਸਨ, ਕਿਸੇ ਦੇ ਵੀ ਕੋਈ ਇੰਟਰਵਿਊ ਜਿਹੜਾ ਨਹੀਂ ਆਇਆ। ਕਿਸੇ ਦੇ ਮੋਬਾਇਲ ਕੈਮਰੇ ਜਿਹੜਾ ਗੋਪ੍ਰੋ ਸੀ, ਐਕਸੀਡੈਂਟ ਦੇ ਵੇਲੇ ਉਹ ਕੋਈ ਵੀ ਵੀਡੀਓ ਰਿਕਾਰਡ ਨਹੀਂ ਹੋਈ। rajvir jwanda ਦੇ ਬਾਈਕ ਦੇ ਉੱਤੇ ਵੀ ਦੋ ਕੈਮਰੇ ਲੱਗੇ ਹੁੰਦੇ ਸਨ, ਉਹ ਕੈਮਰੇ ਵੀ ਉਸ ਟਾਈਮ ਆਫ ਸਨ। ਐਕਸੀਡੈਂਟ ਤੋਂ ਬਾਅਦ ਐਂਬੂਲੈਂਸ ਨੂੰ ਨਹੀਂ ਬੁਲਾਇਆ ਗਿਆ ਤੇ ਬਹੁਤ ਵੱਡੇ ਸਵਾਲ ਜਿਹੜੇ ਨੇ ਖੜ੍ਹੇ ਹੋ ਗਏ ਨੇ। ਐਕਸੀਡੈਂਟ ਦੀ ਜਗ੍ਹਾ ਤੇ ਬੋਲੈਰੋ ਗੱਡੀ ਵੀ ਪਾਈ ਗਈ। ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ rajvir jwanda Bolero ਦੇ ਨਾਲ ਟਕਰਾਏ ਨੇ ਤੇ ਪਸ਼ੂਆਂ ਦੇ ਨਾਲ ਨਹੀਂ ਟਕਰਾਏ। ਤੇ ਕੀ rajvir jwanda ਨੂੰ ਕਤਲ ਕੀਤਾ ਗਿਆ ਹੈ ਜਾਂ ਸਿਰਫ ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ? ਸਾਰਾ ਕੁਝ ਜਾਣਾਂਗੇ ਅੱਜ ਦੀ ਵੀਡੀਓ 'ਚ।
ਸਤਿ ਸ੍ਰੀ ਅਕਾਲ ਦੋਸਤੋ, ਗੱਲ ਕਰਦੇ ਹਾਂ ਪੰਜਾਬ ਦੇ ਮਸ਼ਹੂਰ ਗਾਇਕ rajvir jwanda, ਜੋ ਪਿਛਲੇ ਦਿਨੀ ਇੱਕ ਹਿਮਾਚਲ ਪ੍ਰਦੇਸ਼ ਦੇ ਵਿੱਚ ਜੋ ਉਹਨਾਂ ਨਾਲ ਦੁਰਘਟਨਾ ਘਟੀ, ਉਸ ਤੋਂ ਬਾਅਦ ਗਿਆਰਾਂ ਦਿਨ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜਦੇ ਹੋਏ ਫੋਰਟਿਸ ਹਸਪਤਾਲ ਮੋਹਾਲੀ ਦੇ ਵਿੱਚ ਇਸ ਸੰਸਾਰ ਨੂੰ ਅਲਵਿਦਾ ਆਖ ਗਏ। ਕਿਤੇ ਉਹਨਾਂ ਦੀ ਜਿਹੜੀ ਇਹ ਮੌਤ ਹੈ, ਉਹ ਕਿਤੇ ਨਾ ਕਿਤੇ ਬਹੁਤ ਵੱਡੇ ਜਿਹੜੇ ਸਵਾਲ ਖੜ੍ਹੇ ਕਰਕੇ ਗਈ ਹੈ ਕਿ ਬਹੁਤ ਸਾਰੇ ਭੇਦ ਜਿਹੜੇ ਨੇ, ਬਹੁਤ ਸਾਰੇ ਤੱਥ ਨੇ, ਉਹ ਸਾਰਿਆਂ ਵੱਲੋਂ ਜਿਹੜੇ ਛੁਪਾ ਲਏ ਗਏ ਨੇ। ਇਸ ਵਕਤ ਸੋਸ਼ਲ ਮੀਡੀਆ ਦੇ ਉੱਪਰ ਇਸ ਦੇ ਸੰਬੰਧ ਵਿੱਚ ਬਹੁਤ ਸਾਰੀਆਂ ਹੁਣ ਪੋਸਟਾਂ ਜਿਹੜੀਆਂ ਉਹ ਵਾਇਰਲ ਹੋ ਰਹੀਆਂ ਨੇ, ਕਿਉਂਕਿ rajvir jwanda ਦੀ ਜਿਹੜੀ ਲੋਕਪ੍ਰਿਅਤਾ ਹੈ ਉਹ ਇਸ ਵਕਤ ਕਿਸੇ ਤੋਂ ਵੀ ਛੁਪੀ ਨਹੀਂ ਸੀ, ਕਿਉਂਕਿ ਇਸ ਗੱਲ ਦਾ ਅੰਦਾਜ਼ਾ ਇਸ ਗੱਲ ਤੋਂ ਹੀ ਲਗਾਇਆ ਜਾ ਸਕਦਾ ਹੈ ਕਿ ਉਹਨਾਂ ਦੇ ਆਉਣ ਵਾਲੇ ਜਿਹੜੇ ਸਮੇਂ ਦੇ ਵਿੱਚ ਬਵੰਜਾ ਸ਼ੋਅ ਜਿਹੜੇ ਸੀ ਉਹ ਬੁੱਕ ਸਨ, ਜੋ ਉਹਨਾਂ ਨੇ ਉਹਦੇ ਵਿੱਚ ਆਪਣੀ ਗਾਇਕੀ ਦਾ ਪ੍ਰਦਰਸ਼ਨ ਕਰਨਾ ਸੀ, ਔਰ ਇਸ ਦੁਰਘਟਨਾ ਤੋਂ ਬਾਅਦ ਉਹ ਇਸ ਸੰਸਾਰ ਤੋਂ ਚਲੇ ਗਏ। ਤਾਂ ਹੁਣ ਉਹਨਾਂ ਦੇ ਜਿਹੜੇ ਇਹ ਬਵੰਜਾ ਸ਼ੋਅ ਬੁੱਕ ਨੇ, ਜਿਹੜੇ ਉਹਨਾਂ ਦੇ ਦੋਸਤ ਕਲਾਕਾਰ ਸੀ, ਉਹਨਾਂ ਨੇ ਲੋਕਾਂ ਨੂੰ ਇਹ ਅਪੀਲ ਕੀਤੀ ਹੈ ਕਿ ਉਹਨਾਂ ਦੇ ਇਹ ਜਿਹੜੇ ਸ਼ੋਅ ਨੇ ਉਹ ਰੱਦ ਨਾ ਕੀਤੇ ਜਾਣ, ਅਸੀਂ ਪਰਿਵਾਰ ਨਾਲ ਗੱਲਬਾਤ ਕਰਕੇ ਇਹ ਸ਼ੋਅ ਲਗਾਵਾਂਗੇ ਅਤੇ ਉਹਨਾਂ ਦੀ ਜਿਹੜੀ ਸ਼ੋਅ ਦੀ ਕਮਾਈ ਹੋਏਗੀ ਉਹ ਅਸੀਂ ਪਰਿਵਾਰ ਨੂੰ ਸੌਂਪਾਂਗੇ। ਉਹ ਗਾਇਕ ਨੇ, ਸਾਥੀ ਕਲਾਕਾਰ ਨੇ ਜਿਨ੍ਹਾਂ ਨੇ ਇਹ ਸ਼ੋਅ ਕਰਨ ਦੀ ਗੱਲ ਕੀਤੀ ਹੈ। ਉਹਨਾਂ ਦੇ ਵਿੱਚ ਜਿਵੇਂ ਮਸ਼ਹੂਰ ਗਾਇਕ ਰਣਜੀਤ ਬਾਵਾ, ਅਦਾਕਾਰ ਅਤੇ ਗਾਇਕ ਜਿਹੜੇ ਐਮੀ ਵਿਰਕ, ਜਸ ਬਾਜਵਾ ਅਤੇ ਕੁਲਵਿੰਦਰ ਬਿੱਲਾ, ਇਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਉਹਨਾਂ ਦੇ ਸ਼ੋਅ ਲਗਾ ਕੇ ਜਿਹੜੀ ਕਮਾਈ ਹੈ ਉਹ ਪਰਿਵਾਰ ਨੂੰ ਸੌਂਪਾਂਗੇ। ਹੁਣ ਗੱਲ ਕਰਦੇ ਹਾਂ ਉਹਨਾਂ ਦੀ ਮੌਤ ਦੇ ਜਿਹੜੇ ਸਬੰਧ ਦੇ ਵਿੱਚ ਸੋਸ਼ਲ ਮੀਡੀਆ ਉੱਪਰ ਜੋ ਦਿਨ ਬ ਦਿਨ ਸਾਹਮਣੇ ਆ ਰਿਹਾ ਹੈ ਕਿ rajvir jwanda ਜਿਹੜੇ ਨੇ ਉਹ ਜਿਹੜੀ ਉਸ ਤੋਂ ਦੋ ਦਿਨ ਪਹਿਲਾਂ ਪੋਸਟ ਪਾਈ ਜਾਂਦੀ ਹੈ, ਉਹਦੇ 'ਚ ਸਾਫ਼ ਸ਼ੋਅ ਹੋ ਰਿਹਾ ਕਿ ਉਹ ਇੱਕ ਕਾਫਲੇ ਦੇ ਨਾਲ ਇਸ ਤਰੀਕੇ ਦੇ ਜਿਹੜੇ ਰਾਈਡ 'ਤੇ ਜਾ ਰਹੇ ਸਨ ਔਰ ਉਹਨਾਂ ਦੇ ਜਿਹੜੇ ਕੈਮਰੇ ਸਨ ਉਹ ਹੈਲਮਟ ਦੇ ਉੱਪਰ ਹਮੇਸ਼ਾ ਔਨ ਰਹਿੰਦੇ ਸਨ। ਉਸ ਦਿਨ ਉਹਨਾਂ ਦਾ ਇਹ ਕੈਮਰਾ ਬੰਦ ਹੋਣਾ ਬਹੁਤ ਸਾਰੇ ਸਵਾਲ ਖੜ੍ਹੇ ਕਰਦਾ ਹੈ। ਅਗਲੀ ਗੱਲ, ਜਿੰਨੇ ਉਹਨਾਂ ਦੇ ਨਾਲ ਸਾਥੀ ਸਨ, ਚਾਹੇ ਪੰਜ ਜਾਂ ਛੇ ਜਾਂ ਸੱਤ ਜਿੰਨੇ ਵੀ ਸਨ, ਉਹਨਾਂ ਸਾਰੇ ਉਹ ਆਪਣੀ ਆਪੋ ਆਪਣੀ ਅਲੱਗ-ਅਲੱਗ ਬਾਈਕ ਦੇ ਉੱਪਰ ਸਨ ਔਰ ਉਹਨਾਂ ਸਾਰਿਆਂ ਦੇ ਹੈਲਮਟ ਦੇ ਉੱਪਰ ਹੀ ਕੈਮਰੇ ਲੱਗੇ ਹੋਏ ਸਨ ਜੋ ਇੱਕ ਇੱਕ ਪਲ ਦੀ ਜਿਹੜੀ ਹੈ ਉਹ ਰਿਕਾਰਡਿੰਗ ਕਰਦੇ ਸਨ। ਪਰ ਉਸ ਤੋਂ ਬਾਅਦ ਜਿਹੜੀ ਮੇਨ ਗੱਲ ਇਹ ਹੈ ਕਿ ਜਦੋਂ rajvir jwanda ਦੀ ਇਹ ਦੁਰਘਟਨਾ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਇੱਕਦਮ ਹੀ ਉਹ ਸਾਰੇ ਦੇ ਸਾਰੇ ਰਾਈਡਰ ਕਿੱਥੇ ਚਲੇ ਗਏ ਜਿਹੜੇ ਉਹਨਾਂ ਦੇ ਨਾਲ ਸਾਥੀ ਸਨ? ਔਰ ਉਸ ਵੇਲੇ ਸਗੋਂ rajvir jwanda ਨੂੰ ਉਹਨਾਂ ਦੀ ਸਖਤ ਲੋੜ ਸੀ ਤਾਂ ਕਿ ਉਹਨੂੰ ਉਹ ਫਸਟ ਏਡ ਦਿੰਦੇ। ਜਦ ਤੱਕ rajvir jwanda ਸਹੀ ਹਸਪੀਟਲ ਹਸਪਤਾਲ ਦੇ ਵਿੱਚ ਦਾਖਲ ਨਾ ਹੋ ਜਾਂਦਾ, ਤਦ ਤੱਕ ਉਹਨਾਂ ਨੇ ਉਹਨਾਂ ਦਾ ਉਹ ਸਾਥ ਦੇਣਾ ਸੀ। ਪਰ ਇਸ ਇਹ ਸਵਾਲ ਖੜ੍ਹੇ ਕਰਦੀ ਹੈ ਗੱਲ ਕਿ ਉਹ ਤੁਰੰਤ ਉੱਥੋਂ ਇੱਕਦਮ ਕਿੱਥੇ ਚਲੇ ਗਏ। ਦੂਸਰੀ ਗੱਲ ਇਹ ਹੈ ਕਿ ਰਾਈਡ ਦੇ ਦੌਰਾਨ ਜਿਹੜਾ ਕੈਮਰਾ ਦੂਜਿਆਂ ਦੇ ਲੱਗਿਆ ਹੋਇਆ ਸੀ, ਚਲੋ ਜੇ rajvir jwanda ਦਾ ਕੈਮਰਾ ਬੰਦ ਵੀ ਸੀ ਤਾਂ ਜਿਹੜਾ ਦੂਜੇ ਰਾਈਡਰਸ ਦੇ ਕੈਮਰੇ ਲੱਗੇ ਹੋਏ ਸਨ ਉਹਨਾਂ ਦੇ ਵਿੱਚ ਕਿਤੇ ਵੀ ਅੱਜ ਤੱਕ ਇਹ ਸੋਸ਼ਲ ਮੀਡੀਆ 'ਤੇ ਪੋਸਟ ਨਹੀਂ ਦਿਖੀ ਕਿ ਵਾਕਈ ਉਹਨਾਂ ਦਾ ਐਕਸੀਡੈਂਟ ਢੱਠਿਆਂ ਦੇ ਵਿੱਚ ਵੱਜਣ ਕਰਕੇ ਹੋਇਆ, ਜਾਂ ਜਿਹੜੀ ਗੱਲ ਇਹ ਕਹੀ ਜਾ ਰਹੀ ਹੈ ਕਿ rajvir jwanda ਜਦੋਂ ਢੱਠਿਆਂ ਨੂੰ ਤੋਂ ਬਚ ਕੇ ਲੰਘ ਰਹੇ ਸਨ ਤਾਂ ਸਾਹਮਣਿਓਂ ਆ ਰਹੀ ਜਿਹੜੀ ਬਲੈਰੋ ਗੱਡੀ ਹੈ ਉਹਦੇ ਨਾਲ ਉਹਨਾਂ ਦਾ ਐਕਸੀਡੈਂਟ ਹੋਇਆ। ਕਹਿਣ ਦਾ ਕੀ ਭਾਵ ਹੈ ਕਿ ਆਪਾਂ ਇਹ ਗੱਲ ਭਲੀ ਭਾਂਤ ਜਾਣਦੇ ਹਾਂ ਕਿ ਜਦੋਂ ਇਸ ਤਰ੍ਹਾਂ ਦੋ ਵਹੀਕਲ ਆਪੋ ਇੱਕ ਦੂਸਰੇ ਦੇ ਵਿੱਚ ਟਕਰਾਉਂਦੇ ਨੇ, ਐਕਸੀਡੈਂਟ ਤੋਂ ਬਾਅਦ ਦੋਵੇਂ ਸਾਧਨ ਜਿਹੜੇ ਹੁੰਦੇ ਨੇ ਕੈਪਚਰ ਕਰ ਲਏ ਜਾਂਦੇ ਨੇ ਉੱਥੋਂ ਦੀ ਪੁਲਿਸ ਦੁਆਰਾ। ਪਰ ਅੱਜ ਤੱਕ ਵੀ ਸੋਸ਼ਲ ਮੀਡੀਆ ਦੇ ਵਿੱਚ ਉਹ ਵਾਲੀ ਬਲੈਰੋ ਨਹੀਂ ਦਿਖਾਈ ਗਈ ਕਿ ਉੱਥੋਂ ਦੀ ਪੁਲਿਸ ਨੇ ਉਹ ਵਾਲੀ ਬਲੈਰੋ ਕਦੋਂ ਕੈਪਚਰ ਕੀਤੀ, ਕਿਉਂਕਿ ਉਹ ਐਕਸੀਡੈਂਟਲ ਸਾਧਨ ਸੀ ਜੇ ਬਲੈਰੋ 'ਚ ਵੱਜੇ ਨੇ। ਤੇ ਕਿਤੇ ਇਹ ਵੀ ਗੱਲ ਕਹੀ ਜਾ ਰਹੀ ਹੈ ਕਿ ਢੱਠਿਆਂ ਦੇ ਵਿੱਚ ਵੱਜੇ ਨੇ। ਮਤਲਬ ਇੱਥੇ ਦੋ ਗੱਲਾਂ ਸਾਹਮਣੇ ਆ ਰਹੀਆਂ ਨੇ ਜਿਹੜੇ ਸਵਾਲ ਖੜ੍ਹੇ ਕਰਦੀਆਂ ਨੇ ਕਿ ਵਾਕਈ ਐਕਸੀਡੈਂਟ ਕਿਸ ਚੀਜ਼ ਨਾਲ ਹੋਇਆ, ਅਵਾਰਾ ਪਸ਼ੂਆਂ ਦੇ ਵਿੱਚ ਵੱਜਣ ਨਾਲ ਹੋਇਆ ਜਾਂ ਬਲੈਰੋ ਗੱਡੀ 'ਚ ਵੱਜਣ ਨਾਲ ਹੋਇਆ। ਇਹ ਗੱਲ ਕਿੱਥੋਂ ਪਤਾ ਲੱਗਣੀ ਸੀ? ਜਿਹੜੇ ਉਹਨਾਂ ਦੇ ਨਾਲ ਰਾਈਡ ਕਰ ਰਹੇ ਸਨ ਉਹਨਾਂ ਦੇ ਕੈਮਰਿਆਂ ਦੇ ਵਿੱਚ ਤਾਂ ਇਹ ਗੱਲ ਜ਼ਰੂਰ ਰਿਕਾਰਡ ਹੋਈ ਹੋਏਗੀ, ਪਰ ਅੱਜ ਤੱਕ ਉਹਨਾਂ 'ਚੋਂ ਇੱਕ ਵੀ ਬੰਦਾ, ਜਿੰਨੇ ਉਹਨਾਂ ਦੇ ਸਾਥੀ ਨਾਲ ਸਨ, ਸੋਸ਼ਲ ਮੀਡੀਆ ਦੇ ਰੂਬਰੂ ਹੋ ਕੇ ਇੱਕ ਵੀ ਗੱਲ ਉਹਨਾਂ ਨੇ ਆਪਣੇ ਮੂੰਹੋਂ ਜਿਹੜੀ ਜਨਤਾ ਨੂੰ ਦੱਸੀ ਨਹੀਂ। ਇਹ ਵੀ ਇੱਕ ਬਹੁਤ ਵੱਡਾ ਸਵਾਲ ਖੜ੍ਹਾ ਕਰਦੀ ਹੈ। ਦੂਸਰੀ ਅਗਲੀ ਗੱਲ ਜਿਹੜੀ ਉਹਨਾਂ ਦੀ ਜਿਹੜੀ ਹੈਲਮਟ ਪਾਇਆ ਹੋਇਆ ਸੀ ਤੇ ਜਿਹੜੀ ਵਰਦੀ ਪਾਈ ਹੋਈ ਸੀ, ਜਿਹੜਾ ਉਹ ਸੂਟ ਸੀ, ਰਾਈਡ ਸੂਟ, ਉਹ ਬਹੁਤ ਮਹਿੰਗਾ ਸੀ। ਕਹਿਣ ਦਾ ਕੀ ਭਾਵ ਹੈ ਕਿ ਉਹ ਬਣਿਆ ਹੀ ਇਸ ਕੰਮ ਵੀ ਵਾਸਤੇ ਹੁੰਦਾ ਹੈ ਕਿ ਜੇ ਕਿਤੇ ਦੁਰਘਟਨਾ ਘਟਦੀ ਹੈ ਤਾਂ ਉਹ ਬੰਦੇ ਦੇ ਬਚਾਅ ਲਈ ਹੁੰਦਾ, ਜਿਵੇਂ ਕਾਰ ਦੇ ਵਿੱਚ ਏਅਰ ਬੈਗ ਹੁੰਦੇ ਨੇ, ਇਸੇ ਤਰੀਕੇ ਨਾਲ ਉਹ ਵੀ ਜਿਹੜਾ ਸੇਫਟੀ ਸੂਟ ਹੁੰਦਾ ਉਹਦਾ ਵੀ ਇਹੀ ਕੰਮ ਹੁੰਦਾ ਹੈ ਕਿ ਰਾਈਡਰ ਨੂੰ ਘੱਟ ਤੋਂ ਘੱਟ ਸੱਟ ਲੱਗੇ। ਪਰ ਇੱਥੇ ਦੇਖਿਆ ਜਾ ਰਿਹਾ ਕਿ ਬਹੁਤ ਉਹ ਰਾਈਡਰ ਸੂਟ ਪਾਏ ਹੋਣ ਦੇ ਬਾਵਜੂਦ, ਹੈਲਮਟ ਲੱਗੇ ਹੋਣ ਦੇ ਬਾਵਜੂਦ rajvir jwanda ਦੇ ਸਿਰ ਦੇ ਵਿੱਚ ਵੀ ਭਿਆਨਕ ਸੱਟ ਹੈ ਅਤੇ ਉਹਨਾਂ ਦੀ ਜਿਹੜੀ ਰੀੜ੍ਹ ਦੀ ਹੱਡੀ ਹੈ ਉਹ ਟੁੱਟੀ ਹੋਈ ਪਾਈ ਗਈ ਹੈ। ਇਹ ਵੀ ਇੱਕ ਸਵਾਲ ਖੜ੍ਹਾ ਕਰਦੀ ਹੈ। ਕਹਿਣ ਦਾ ਕੀ ਭਾਵ ਹੈ ਕਿ ਬਹੁਤ ਸਾਰੇ ਰਹੱਸ ਨਾਲ ਹੀ ਲੈ ਕੇ rajvir jwanda ਇਸ ਦੁਨੀਆ ਤੋਂ ਚਲੇ ਗਏ ਨੇ। ਅਗਲੀ ਗੱਲ ਜਿਹੜੀ ਇੱਕ ਹੋਰ ਹੈ ਕਿ ਪੂਰੇ ਪੰਜਾਬ ਦੇ ਵਿੱਚ ਜਾਂ ਕਹਿ ਲਓ ਕਿ ਉਹਨਾਂ ਦੇ ਜਿੱਥੇ ਜਿੱਥੇ ਵੀ ਪ੍ਰਸ਼ੰਸਕ ਨੇ, ਸਾਰੇ ਹੀ ਇਹ ਗੱਲ ਨੂੰ ਜਾਣਨਾ ਚਾਹੁੰਦੇ ਨੇ ਕਿ ਵਾਕਈ ਇਹ ਐਕਸੀਡੈਂਟ ਹੀ ਹੈ ਜਾਂ ਕੁਝ ਹੋਰ ਤਾਂ ਨਹੀਂ ਜੋ ਅੱਗੇ ਪਿਛਲੇ ਪੰਜਾਬ ਦੇ ਮਸ਼ਹੂਰ ਲੋਕਾਂ ਨਾਲ ਹੋਇਆ ਹੈ।
ਜੀ ਤੇ ਇਹ ਸੀ ਅੱਜ ਦੀ ਵੀਡੀਓ। ਜਿਵੇਂ ਕਿ ਤੁਸੀਂ ਵੇਖਿਆ ਕਿ rajvir jwanda ਦੇ ਐਕਸੀਡੈਂਟ ਨੂੰ ਲੈ ਕੇ ਬੜੇ ਹੀ ਵੱਡਾ ਮਾਮਲਾ ਜਿਹੜਾ ਖੜਾ ਹੋ ਗਿਆ। ਗੱਲ ਕੀਤੀ ਜਾ ਰਹੀ ਹੈ rajvir jwanda ਤੇ ਉਹਨਾਂ ਦੇ ਦੋਸਤ ਜਿਹੜੇ ਨੇ ਗਰੁੱਪ ਦੇ ਵਿੱਚ ਗਏ ਸਨ ਬਾਈਕ ਰਾਈਡ ਤੇ, ਤੇ ਉਹਨਾਂ ਦੇ ਸਿਰ ਦੇ ਉੱਤੇ ਕੈਮਰੇ ਲੱਗੇ ਸਨ, ਉਹਨਾਂ ਦੇ ਬਾਈਕ ਦੇ ਉੱਤੇ ਕੈਮਰੇ ਲੱਗੇ ਸਨ, ਲੇਕਿਨ ਐਕਸੀਡੈਂਟ ਦੇ ਵੇਲੇ ਦੀ ਕੋਈ ਫੁਟੇਜ ਵੀ ਸਾਹਮਣੇ ਨਹੀਂ ਆਈ। ਅਗਰ rajvir jwanda ਦੇ ਕੈਮਰਿਆਂ ਦੀ ਬੈਟਰੀ ਖਤਮ ਹੋ ਗਈ ਸੀ ਤੇ ਉਹਨਾਂ ਦੇ ਕਿਸੇ ਦੋਸਤ ਦੇ ਕੈਮਰੇ ਦੇ ਵਿੱਚ ਇਹ ਚੀਜ਼ ਰਿਕਾਰਡ ਹੋ ਸਕਦੀ ਸੀ ਕਿ rajvir jwanda ਦਾ ਐਕਸੀਡੈਂਟ ਕਿਵੇਂ ਹੋਇਆ। ਦੂਜੀ ਗੱਲ ਕੀਤੀ ਜਾ ਰਹੀ ਹੈ ਕਿ ਉਹਨਾਂ ਦਾ ਐਕਸੀਡੈਂਟ ਜਾਂ ਬੁਲੈਰੋ ਨਾਲ ਹੋਇਆ ਜਾਂ ਅਵਾਰਾ ਪਸ਼ੂਆਂ ਨਾਲ ਹੋਇਆ। ਇਹ ਗੱਲ ਵੀ ਕਲੀਅਰ ਨਹੀਂ ਕੀਤੀ ਜਾ ਰਹੀ ਕਿ ਕਿਸ ਤਰ੍ਹਾਂ ਉਹਨਾਂ ਦਾ ਐਕਸੀਡੈਂਟ ਹੋਇਆ। ਇੱਥੇ ਦੋ ਗੱਲਾਂ ਕੀਤੀਆਂ ਜਾ ਰਹੀਆਂ ਨੇ ਕਿ ਉਹ ਬਲੈਰੋ 'ਚ ਵੱਜ ਗਏ, ਉਹ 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 ਪਸ਼ੂਆਂ 'ਚ ਵੱਜ ਗਏ, ਲੇਕਿਨ ਅੱਜ ਤੱਕ ਕਿਸੇ ਉਹਨਾਂ ਦੇ ਦੋਸਤ ਨੇ ਸਾਹਮਣੇ ਆ ਕੇ ਇਹ ਗੱਲ ਨਹੀਂ ਦੱਸੀ ਕਿ rajvir jwanda ਦਾ ਐਕਸੀਡੈਂਟ ਕਿਵੇਂ ਹੋਇਆ, ਕਿਉਂਕਿ ਉਹਨਾਂ ਦਾ ਕੋਈ ਵੀ ਦੋਸਤ ਜਿਹੜਾ ਮੰਜ਼ਰੇ ਆਮ ਤੇ ਨਹੀਂ ਆਇਆ ਤੇ ਕਿਸੇ ਟੀਵੀ ਚੈਨਲ ਤੇ ਇੰਟਰਵਿਊ ਦੇ ਵਿੱਚ ਕੋਈ ਵੀ ਸੱਚੀ ਗੱਲ ਨਹੀਂ ਦੱਸੀ ਗਈ।
ਇਹਦੇ ਤੋਂ ਪਹਿਲਾਂ ਵੀ ਪ- ਪੰਜਾਬ ਦੇ ਸਿੰਗਰਾਂ ਨਾਲ, ਪੰਜਾਬੀ ਨੌਜਵਾਨਾਂ ਨਾਲ ਹਾਦਸੇ ਪੇਸ਼ ਆਏ ਨੇ। ਖਦਸ਼ਾ ਖਦਸ਼ਾ ਜ਼ਾਹਿਰ ਕੀਤਾ ਜਾ ਰਿਹਾ ਕਿ rajvir jwanda ਦਾ ਵੀ ਕਤਲ ਕੀਤਾ ਜਾ ਸਕਦਾ ਹੈ, ਕਿਉਂਕਿ ਕੈਮਰਿਆਂ ਦਾ ਬੰਦ ਹੋਣਾ, ਐਂਬੂਲੈਂਸ ਨੂੰ ਨਾ ਬੁਲਾਇਆ ਜਾਣਾ, ਉਹਨਾਂ ਨੂੰ ਡਿਫਰੈਂਟ ਹਸਪੀਟਲ 'ਚ ਲੈ ਕੇ ਜਾਇਆ ਜਾਣਾ ਤੇ ਕੋਈ ਵੀ ਵੀਡੀਓ ਰਿਕਾਰਡ ਨਾ ਹੋਣਾ, ਬੁਲੈਰੋ ਗੱਡੀ ਜਿਹੜੀ ਹੈ ਉਹਦਾ ਗਾਇਬ ਹੋ ਜਾਣਾ, ਇਹ ਸਾਰੀਆਂ ਚੀਜ਼ਾਂ ਬੜੇ ਹੀ ਵੱਡੇ ਸਵਾਲ ਚੁੱਕਦੀਆਂ ਨੇ rajvir jwanda ਦੀ ਮੌਤ ਦੀ ਨੂੰ ਲੈ ਕੇ। ਤੁਸੀਂ ਕੀ ਸੋਚਦੇ ਹੋ rajvir jwanda ਦੀ ਮੌਤ ਨੂੰ ਲੈ ਕੇ ਤੇ ਇਸ ਜਿਹੜੇ ਸਵਾਲ ਸੋਸ਼ਲ ਮੀਡੀਆ ਤੇ ਚੁੱਕੇ ਜਾ ਰਹੇ ਨੇ ਇਹਨਾਂ ਦੇ ਬਾਰੇ 'ਚ? ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰੋ। ਮਿਲਦੇ ਹਾਂ ਨੈਕਸਟ ਵੀਡੀਓ। ਗੁੱਡ ਬਾਏ, ਅੱਲਾ ਹਾਫਿਜ਼।